ਜਿਹੜੇ ਅਸੀਂ ਇਹ ਵੋਟਾਂ ਦੇ ਲਾਲਚ ਸਾਡੇ ਐਮਪੀ, ਐਮਐਲਏ, ਸਰਕਾਰਾਂ, ਚਾਹੇ ਉਹ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਪ ਹੋਵੇ, ਅਸੀਂ ਇੱਕ ਪਾਰਟੀ ਨੂੰ ਨਹੀਂ ਕਹਿੰਦੇ, ਪਰ ਤੁਸੀਂ ਆਪਣੀ ਵੋਟਾਂ ਨੂੰ ਦੇਖ ਕੇ ਆਪਣੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਬੱਚਿਆਂ ਦਾ, ਪੰਜਾਬ ਦੀ ਬੱਚਿਆਂ ਦਾ ਨੁਕਸਾਨ ਨਾ ਕਰੋ। ਉਹਨਾਂ ਨਾਲ ਗੈਂਗ ਰੇਪ ਹੋ ਰਹੇ ਨੇ। ਬੱਚਾ ਮਰਿਆ, ਬਹੁਤ ਜਿਹੜੀ ਨਿੰਦਣਯੋਗ ਘਟਨਾ ਹੈ। ਪਰ ਸਾਡਾ ਜਿਹੜੇ ਆਗੂ ਨੇ, ਚਾਹੇ ਉਹ ਐਮਪੀ ਹੋਣ, ਐਮਐਲਏ ਹੋਣ, ਕੋਈ ਵੀ ਬੰਦਿਆਂ ਦੇ ਸਾਰਿਆਂ ਦੇ ਮੂੰਹ ਸਿਉਏ ਹੋਏ ਹੈ। ਕਿਸੇ ਬੰਦੇ ਨੇ ਉਸ ਬੱਚੇ ਬਾਰੇ ਕੋਈ ਗੱਲ ਨਹੀਂ ਕੋਈ ਕਰਨ ਨੂੰ ਤਿਆਰ ਹੈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਅੰਦਰ ਪ੍ਰਵਾਸੀ ਮਜ਼ਦੂਰਾਂ ਦੀ ਤਾਦਾਦ ਲਗਾਤਾਰ ਵੱਧਦੀ ਜਾ ਰਹੀ ਹੈ, ਇਸ ਦੇ ਨਾਲ ਹੀ ਉਹਨਾਂ ਦਾ ਕਹਿਰ ਵੀ ਵੱਧਦਾ ਜਾ ਰਿਹਾ। ਬੀਤੇ ਕੁਝ ਦਿਨ ਪਹਿਲਾਂ ਰੋਪੜ ਵਿੱਚ ਇੱਕ ਘਟਨਾ ਹੋਈ, ਜਿੱਥੇ ਪ੍ਰਵਾਸੀ ਮਜ਼ਦੂਰਾਂ ਵੱਲੋਂ, ਪ੍ਰਵਾਸੀਆਂ ਵੱਲੋਂ ਸਰਦਾਰਾਂ ਨੂੰ ਗਾਲਾਂ ਕੱਢੀਆਂ ਗਈਆਂ। ਤਾਜ਼ਾ ਘਟਨਾ ਹੁਸ਼ਿਆਰਪੁਰ ਦੀ ਹੈ, ਜਿੱਥੇ ਇੱਕ 5 ਸਾਲ ਦੇ ਬੱਚੇ ਨੂੰ ਉਹਦੇ ਨਾਲ ਬਦਫੈਲੀ ਕਰਨ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੇਰੇ ਨਾਲ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਹੋਰੀ ਨੇ, ਸੋ ਜਿਨ੍ਹਾਂ ਵੱਲੋਂ ਇੱਥੇ ਪੱਕਾ ਮੋਰਚਾ ਸੱਤ ਫੇਜ਼ ਦੇ ਲਾਈਟਾਂ ਤੇ ਲਗਾਇਆ ਗਿਆ। ਸੋ ਗੱਲਬਾਤ ਕਰਾਂਗੇ। ਕੁੰਬੜਾ ਸਾਹਿਬ, ਕਿਵੇਂ ਵੇਖਦੇ ਹੋ ਇਸ ਸਾਰੀ ਘਟਨਾ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, ਦਿਸ਼ਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਲੋਕਾਂ ਦੀ ਆਵਾਜ਼, ਪਬਲਿਕ ਦੀ ਆਵਾਜ਼ ਘਰ ਬੈਠੇ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਉਂਦੇ ਤੇ ਸਰਕਾਰ ਦੇ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੋ। ਤੇ ਗੱਲ ਕਰ ਲਈ ਅੱਜ ਦੇ ਵਿਸ਼ੇ ਦੀ, ਸਬਜੈਕਟ ਦੀ, ਜੋ ਬੱਚਾ ਮਰਿਆ, ਬਹੁਤ ਜਿਹੜੀ ਨਿੰਦਣਯੋਗ ਘਟਨਾ ਹੈ। ਪਰ ਸਾਡਾ ਜਿਹੜੇ ਆਗੂ ਨੇ, ਚਾਹੇ ਉਹ ਐਮਪੀ ਹੋਣ, ਐਮਐਲਏ ਹੋਣ, ਕੋਈ ਵੀ ਬੰਦਿਆਂ ਦੇ ਸਾਰਿਆਂ ਦੇ ਮੂੰਹ ਸਿਉਏ ਹੋਏ ਹੈ। ਕਿਸੇ ਬੰਦੇ ਨੇ ਉਸ ਬੱਚੇ ਬਾਰੇ ਕੋਈ ਗੱਲ ਨਹੀਂ ਕੋਈ ਕਰਨ ਨੂੰ ਤਿਆਰ ਹੈ, ਤਾਂ ਕਿ ਇਹਨਾਂ ਨੂੰ ਵੋਟਾਂ ਦਿਖ ਰਹੀਆਂ ਲੋਕਾਂ ਨੂੰ। 2027 ਦਿਖ ਰਿਹਾ, ਵੋਟਾਂ ਦਿਖ ਰਹੀਆਂ। ਇਹ ਬੋਲਦੇ ਨਹੀਂ, ਪ੍ਰਵਾਸੀਆਂ ਦੀਆਂ ਵੋਟਾਂ ਕਈ ਜਗ੍ਹਾ ਵੱਧ ਵੀ ਜਾਂਦੀਆਂ ਨੇ। ਇਹ ਪਹਿਲੀ ਘਟਨਾ ਨਹੀਂ ਹੈ ਪੰਜਾਬ 'ਚ ਵੀ ਹੁਸ਼ਿਆਰਪੁਰ ਦੀ ਹੋਵੇ। ਦੇਖੋ, ਬੱਚੇ ਨਾਲ ਦਰਿੰਦਗੀ ਹੋਣਾ, 5 ਸਾਲ ਦਾ ਬੱਚਾ, ਉਹਦੀ ਕੀ ਹਲੇ ਉਹਨੇ ਕੀ ਦੇਖਿਆ? ਜਿਹੜੇ ਫੁੱਲ ਨੇ ਹਲੇ ਖੇਲਣਾ ਸੀ, ਵੱਡਾ ਹੋਣਾ ਸੀ, ਮਾਂ-ਬਾਪ ਦਾ ਸਹਾਰਾ ਬਣਨਾ ਸੀ। ਹੋ ਸਕਦਾ ਉਹ ਪਛੜੀ ਸ਼੍ਰੇਣੀਆਂ 'ਚ ਹੋਵੇ, ਤੇ ਸਾਡੇ ਬੱਚੇ ਐ ਪਛੜੀ ਸ਼੍ਰੇਣੀਆਂ 'ਚ ਹੋਵੇ। ਬੱਚੇ ਦੀ ਜਾਨ ਚਾਹੇ ਉੱਚੀ ਜਾਤੀ ਦਾ ਹੋਵੇ ਚਾਹੇ ਪਛੜੀ ਦਾ, ਪਰ ਬੱਚੇ ਦੀ ਜਾਨ ਗਈ ਹੈ। ਤੇ ਦੂਜੀ ਗੱਲ ਕਰ ਲਈਏ, ਪਹਿਲਾਂ ਜਿਵੇਂ ਘਟਨਾ ਇੱਥੇ ਪਿੰਡ ਕੁੰਬੜੇ 'ਚ ਹੋਈ ਹੈ, ਅਸੀਂ ਆਪ ਹੰਡਾਇਆ। ਜਦੋਂ ਵੀ ਪ੍ਰਵਾਸੀ ਦੋ ਮੁੰਡਿਆਂ ਨੂੰ, ਪੰਜਾਬੀਆਂ ਨੂੰ ਕਤਲ ਕਰ ਦਿੰਦੇ ਆ, ਉਹਨਾਂ ਕਤਲ ਤੋਂ ਬਾਅਦ 3 ਦਿਨ ਏਅਰਪੋਰਟ ਰੋਡ ਜਾਮ ਰੱਖਣਾ ਪੈਂਦਾ ਹੈ। ਏਅਰਪੋਰਟ ਰੋਡ ਜਾਮ ਰੱਖ ਕੇ ਤਾਂ ਉਹਨਾਂ ਨੂੰ ਫੜਾਉਂਦੇ, ਤਾਂ ਹਲੇ ਵੀ ਇੱਕ ਬੰਦਾ ਮੈਨੂੰ ਲੱਗਦੀ ਪੀਓ ਕਰਾਰ ਕਰਿਆ ਕੀ ਕਿ ਹਲੇ ਵੀ ਇੱਕ ਬੰਦਾ ਫੜਿਆ ਨਹੀਂ ਹੈ। ਤੇ ਉਲਟਾ ਮੇਰੇ ਬੇਟੇ ਤੇ ਮਨਦੀਪ ਸਿੰਘ ਦੇ ਤੇ ਹੋਰ ਇੱਕ ਬੰਦੇ ਤੇ ਪਰਚਾ ਦਰਜ ਕਰਤਾ ਵੀ ਤੁਸੀਂ ਜਿਹੜਾ ਆਵਾਜਾਈ 'ਚ ਵਿਘਨ ਪਾਇਆ। ਸਾਡਾ ਜਿਹੜਾ ਪ੍ਰਸ਼ਾਸਨ ਹੈ, ਸਰਕਾਰ ਹੈ, ਕਾਨੂੰਨ ਹੈ, ਉਹ ਬੁਰੀ ਤਰ੍ਹਾਂ ਫੇਲ ਹੋ ਚੁੱਕਾ। ਜਦੋਂ ਫੇਲ ਹੁੰਦਾ ਤਾਂ ਸਰਕਾਰ ਦੇ ਇਹਨਾਂ ਲੋਕਾਂ ਦੇ ਹੀਏ ਖੁੱਲਦੇ ਆ, ਤਾਂ ਕਿ ਬੱਚਿਆਂ ਨਾਲ ਦਰਿੰਦਗੀ, ਬੇਟਿਆਂ ਨਾਲ ਦਰਿੰਦਗੀ, ਬੇਟੀਆਂ ਨਾਲ ਦਰਿੰਦਗੀ। ਹੁਣ ਬਹੁਤ ਲੋਕ ਅੱਛਾ ਚੈਲੰਜ ਕਰਨਾ, ਪ੍ਰਵਾਸੀ ਚੈਲੰਜ ਕਰ ਰਹੇ ਜਿਹੜੇ ਪੰਜਾਬੀ ਲੋਕਾਂ ਨੂੰ ਮਾਰਨ ਦੀਆਂ, ਪੰਜਾਬੀ ਲੋਕਾਂ ਨੂੰ ਕਰਨ ਦੀਆਂ, ਪਰ ਲੋਕਾਂ ਨੂੰ ਇਹ ਚੈਲੰਜ ਕਰਨਾ, ਜਿਵੇਂ ਹੁਣ ਗੱਲ ਕਰ ਲਈਏ ਜਗਤਪੁਰੇ ਦੀ ਗੱਲ ਹੋਈ ਸੀ, ਇਲੈਕਸ਼ਨ ਹੋਇਆ, ਇਲੈਕਸ਼ਨ 'ਚ ਜਦੋਂ 2000 2500 ਵੋਟ ਕਲੋਨੀ ਦੀ ਹੋ ਗਈ, 700-800 ਪਿੰਡ ਦੀ ਵੋਟ ਹੋ ਗਈ, ਤਾਂ ਦੌੜ ਭੱਜ ਪਈ ਲੋਕਾਂ ਨੂੰ ਵੀ ਜੇ ਪੰਚਾਇਤ ਇਹਨਾਂ ਦੀ ਬਣ ਗਈ, ਪ੍ਰਵਾਸੀਆਂ ਦੀ ਬਣ ਗਈ, ਸਾਨੂੰ ਕੌਣ ਪੁੱਛੂਗਾ? ਉੱਥੇ ਅਲੱਗ ਜਿਹੜੀ ਇਹ ਕਲੋਨੀ ਕਰਾਈ ਗਈ। ਜਿਹੜੇ ਅਸੀਂ ਇਹ ਵੋਟਾਂ ਦੇ ਲਾਲਚ ਸਾਡੇ ਐਮਪੀ, ਐਮਐਲਏ, ਸਰਕਾਰਾਂ, ਚਾਹੇ ਉਹ ਅਕਾਲੀ ਦਲ ਹੋਏ, ਕਾਂਗਰਸ ਹੋਏ, ਆਪ ਹੋਏ, ਅਸੀਂ ਇੱਕ ਪਾਰਟੀ ਨੂੰ ਨਹੀਂ ਕਹਿੰਦੇ, ਪਰ ਤੁਸੀਂ ਆਪਣੀ ਵੋਟਾਂ ਨੂੰ ਦੇਖ ਕੇ ਆਪਣੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਬੱਚਿਆਂ ਦਾ, ਪੰਜਾਬ ਦੀ ਬੱਚਿਆਂ ਦਾ ਨੁਕਸਾਨ ਨਾ ਕਰਾਓ। ਉਹਨਾਂ ਨਾਲ ਗੈਂਗ ਰੇਪ ਹੋ ਰਹੇ ਨੇ, ਉਹਨਾਂ ਦੇ ਵੱਢ ਟੁੱਕ ਹੋ ਰਹੀ ਹੈ, ਮਾਰ ਮਰਈਆ ਹੋ ਰਹੀ ਹੈ, ਫਿਰ ਇਨਵੈਸਟੀਗੇਸ਼ਨ ਚੱਲਦਾ, ਜਾਂਚ ਚੱਲਦੀ ਹੈ। ਪੰਜਾਬ 'ਚ ਰਹਿਣ ਵਾਲੇ ਲੋਕਾਂ ਨੂੰ ਪੰਜਾਬ 'ਚ ਇਨਸਾਫ ਨਹੀਂ ਮਿਲ ਰਿਹਾ। ਦੇਖੋ ਕਿੰਨੀ ਨਿੰਦਣਯੋਗ ਗੱਲ ਹੈ।
ਕੁੰਬੜਾ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਘਟਨਾ ਕੋਈ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਤੁਹਾਡੇ ਇਲਾਕੇ 'ਚ ਵੀ ਹੋਈ ਹੈ, ਕੁੰਬੜੇ 'ਚ ਵੀ ਹੋਈ ਹੈ, ਵਾਰਦਾਤ ਹੋਈ ਹੈ, ਤੇ ਤੁਸੀਂ ਉਹਦੇ ਖਿਲਾਫ ਪੱਕਾ ਚਲੋ ਮੋਰਚਾ ਵੀ ਲਾਇਆ, ਤੁਸੀਂ ਉਹਦੇ ਖਿਲਾਫ ਲੜੇ ਵੀ ਹੋ, ਪਰ ਤੁਹਾਨੂੰ ਲੱਗਦਾ ਨਹੀਂ ਕਿ ਪ੍ਰਸ਼ਾਸਨ ਦੇ ਲੈ ਕੇ ਇਹਨਾਂ ਤੇ ਪੱਕੀ ਕੋਈ ਪਾਬੰਦੀ ਲੱਗਣੀ ਚਾਹੀਦੀ ਹੈ? ਕਿਉਂਕਿ ਇਹਨਾਂ ਦੀ ਆਮ ਦੇਖਿਆ ਉਹ ਪਿੰਡਾਂ 'ਚ ਤਾਂ ਕਈ ਜਗ੍ਹਾ ਸਰਪੰਚ ਵੀ ਬਣੇ ਬੈਠੇ ਨੇ ਭਈਏ।
ਮੈਂ ਕਿਹਾ ਜਿਵੇਂ ਗੱਲ ਆਪਾਂ ਕਰ ਲਏ ਹਿਮਾਚਲ ਦੀ ਕਰ ਲਓ ਆਪਾਂ ਨੇੜੇ, ਜੇ ਸਾਡਾ ਕੋਈ ਪੰਜਾਬੀ ਵੀਰ, ਪੰਜਾਬੀ ਭੈਣ ਜਾਂਦੀ, ਉਹਦੇ ਨਾਂ ਪ੍ਰਾਪਰਟੀ ਨਹੀਂ ਹੁੰਦੀ। ਕਹਿੰਦੇ ਜੀ ਪੰਜਾਬ ਦੇ ਲੋਕਾਂ ਨਾਲ ਜੇਕਰ ਹਿਮਾਚਲ 'ਚ ਨਹੀਂ ਹੁੰਦੀ, ਕਈ ਸਟੇਟਾਂ 'ਚ ਜਿਹੜੀ ਬੈਨ ਹੈ ਜਿਹੜਾ ਬਾਹਰਲੇ ਬੰਦੇ ਨੂੰ, ਪਰ ਇੱਥੇ ਤਾਂ ਕੋਈ ਪੁੱਛਦਾ ਹੀ ਨਹੀਂ ਵੀ ਆਧਾਰ ਕਾਰਡ ਕਿੱਥੇ ਦਾ, ਪੈਨ ਕਾਰਡ ਕਿੱਥੇ ਦਾ। ਨੌਕਰੀਆਂ ਬਾਹਰਲਿਆਂ ਨੂੰ ਪਹਿਲਾਂ ਮਿਲਦੀਆਂ, ਪੰਜਾਬ ਦੇ ਜਿਹੜੇ ਬੱਚੇ ਰੁਲਦੇ ਫਿਰ ਰਹੇ ਨੇ। ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਵੀ, ਫੈਕਟਰੀਆਂ 'ਚ ਵੀ, ਇੰਡਸਟਰੀਆਂ 'ਚ ਵੀ, ਪ੍ਰਾਈਵੇਟ ਕੰਪਨੀਆਂ 'ਚ ਵੀ ਪਹਿਲ ਕਰੀ ਵੀ ਜਿਹੜੀ ਪ੍ਰਵਾਸੀਆਂ ਦੀ ਹੈ। ਇਸ ਕਰਕੇ ਜੇਕਰ ਇਹ ਨਾ ਸੋਚੀ, ਨਾ ਨਕੇਲ ਪਾਈ, ਨਾ ਸਰਕਾਰਾਂ ਨੇ ਧਿਆਨ ਦਿੱਤਾ, ਇੱਕ ਦਿਨ ਦਿਨੋਂ ਪ੍ਰਤੀ ਦਿਨ ਜਿਹੜਾ ਹੈਗਾ ਇਹਦੇ ਗਲਤ ਰਿਜ਼ਲਟ ਜਾਂ ਗਲਤ ਸਿੱਟੇ ਨਿਕਲਣਗੇ।
ਤੁਹਾਡੇ ਇਲਾਕੇ 'ਚ ਮੈਂ ਦੇਖਿਆ ਬਹੁਤ ਭਰਮਾਰ ਹੈ ਭਈਆਂ ਦੀ, ਤੁਹਾਡੇ ਉੱਥੇ ਵੈਰੀਫਿਕੇਸ਼ਨ ਹੋਈ ਹੈ ਸਾਰਿਆਂ ਦੀ?
ਕੋਈ ਵੈਰੀਫਿਕੇਸ਼ਨ ਨਹੀਂ। ਜਦੋਂ ਕਤਲ ਹੋਇਆ, ਮਰਡਰ ਹੋਇਆ, ਭਈਏ ਥੋੜੇ ਜਿਹੇ ਸਹਿਮ ਗਏ ਸੀ, ਪਿੰਡਾਂ 'ਚ ਘਟ ਗਏ ਸੀ ਸਾਡੇ ਪਿੰਡ 'ਚ। ਪਰ ਜਿਹੜੇ ਚਾਰ ਪਿੰਡ, ਕੁੰਬੜੇ ਦੀ ਗੱਲ ਕਰ ਲਓ, ਸੁਹਾਣੇ ਦੀ ਗੱਲ ਕਰ ਲਓ, ਮੌਲੀ ਦੀ ਕਰ ਲਓ, ਮਟੌਰ ਦੀ ਕਰ ਲਓ, ਜਗਤਪੁਰੇ ਦੀ ਕਰ ਲਓ, ਬਲੌਂਗੀ ਦੀ ਕਰ ਲਓ, ਮੈਂ ਕਹਿੰਦਾ ਜੇ ਇੱਥੇ ਕੁਝ ਵੀ ਨਹੀਂ ਤਾਂ ਇੱਥੇ 2-2.5 ਲੱਖ ਜਿਹੜਾ ਹੈ ਪ੍ਰਵਾਸੀ ਬੈਠਾ ਹੋਊ। ਇਹ ਪਿੰਡਾਂ 'ਚ 2-2.5 ਲੱਖ ਪ੍ਰਵਾਸੀ ਬੈਠਾ ਹੋਊਗਾ। ਇਹ ਪਿੰਡਾਂ 'ਚ ਜਿਹੜੇ ਕਲੋਨੀਆਂ, ਝੌਂਪੜੀ ਝੁੱਪੜੀਆਂ, ਅੱਛਾ ਸਾਡੀਆਂ ਸਰਕਾਰਾਂ ਪਿੱਛੇ ਮਕਾਨ ਦਿੰਦੀਆਂ ਰਹੀਆਂ, ਪੰਜਾਬ ਦੇ ਲੋਕਾਂ ਦੀਆਂ ਕਈਆਂ ਦੇ ਅਜਿਹੇ ਵਾਲੇ ਜਿਨ੍ਹਾਂ ਦੀਆਂ ਛੱਤਾਂ ਗਿਰ ਗਈਆਂ, ਜਿਨ੍ਹਾਂ ਨੂੰ ਮਕਾਨ ਨਹੀਂ ਮਿਲਦੇ, 5-5 ਮਰਲੇ ਦੇ ਪਲਾਟਾਂ ਦੇ ਵਾਅਦੇ ਕੀਤੇ ਸੀ, ਪਰ ਇਹ ਸਰਕਾਰਾਂ ਨੇ ਤੁਹਾਨੂੰ ਦੇਖਿਆ ਡੱਡੂ ਮਾਜਰਾ ਧਨਾਸ 20,000 15,000 ਮਕਾਨ ਪ੍ਰਵਾਸੀਆਂ ਨੂੰ ਬਣਾ ਕੇ ਦਿੱਤਾ ਕਲੋਨੀਆਂ ਚੱਕ ਕੇ। ਫਿਰ ਇਹ ਕਿਉਂ ਨਾ ਚਾਵਲ, ਕਿਉਂ ਨਾ ਇਹ ਲੋਕਾਂ ਨੂੰ ਵੱਢਣ, ਕਿਉਂ ਨਾ ਬੱਚਿਆਂ ਨਾਲ ਇਹ ਦਰਿੰਦਗੀ ਕਰਨ, ਜਦ ਸਾਡੀਆਂ ਸਰਕਾਰਾਂ ਇਹ ਸਹੂਲਤਾਂ ਦੇ ਰਹੀਆਂ ਨੇ।
ਜਿਹੜਾ ਪਹਿਲਾ ਮਾਮਲਾ ਹੋਇਆ ਤੁਹਾਡੇ ਇਲਾਕੇ ਦਾ ਸੀ, ਕੁੰਬੜੇ ਦਾ ਸੀ, ਤੁਸੀਂ ਇਸ ਕਰਕੇ ਬੜਾ ਮੁੱਦਾ ਚੱਕਿਆ, ਪਰ ਹੁਣ ਉਹ ਅਦਰ ਸਟੇਟ, ਅਦਰ ਡਿਸਟ੍ਰਿਕਟ ਦਾ ਹੈ, ਇਸ ਕਰਕੇ ਤੁਸੀਂ ਉਸ ਨੂੰ ਲੈ ਕੇ ਵੀ ਕੋਈ ਐਕਸ਼ਨ ਲੈ ਰਹੇ ਹੋ?
ਅਸੀਂ ਜਿਹੜੀ ਦੇਖੋ ਉਸ ਬੱਚੇ ਦੀ ਅਸੀਂ ਪੂਰਾ ਪੂਰਨ ਤੌਰ ਤੇ ਸਾਡਾ ਜਿਹੜਾ ਸਮਰਥਨ ਹੋਊਗਾ। ਜਦੋਂ ਵੀ ਉਹ ਦੋਸ਼ੀ ਆ ਜਿਹੜੇ, ਅਸੀਂ ਕਹਿੰਦੇ ਵੀ ਜਿਵੇਂ ਬੱਚਾ ਮਾਰਿਆ, ਪਹਿਲਾਂ ਤਾਂ ਖੂਨ ਬਦਲੇ ਖੂਨ, ਜਿਵੇਂ ਉਹਨੂੰ ਫਾਂਸੀ ਹੋ ਜਾਏ ਬੰਦੇ ਨੂੰ, ਤਾਂ ਕਿ ਮੁੜ ਕੇ ਅਜਿਹਾ ਬੱਚੇ ਨਾਲ ਕਿਸੇ ਨਾਲ ਦਰਿੰਦਗੀ ਨਾ ਹੋਏ। ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਮੰਗਦੇ ਹਾਂ। ਜਦੋਂ ਵੀ ਸਾਡੇ ਕੋਲ ਦੇਖੋ ਅਸੀਂ ਤੁਹਾਡੇ ਰਾਹੀਂ ਅਪੀਲ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ, ਉਹਨਾਂ ਦੇ ਪੇਰੈਂਟਸ ਕੋਈ ਹੋਰ ਵੀ, ਅਸੀਂ ਵੀ, ਸਾਡੇ ਵੀ ਆਗੂ ਉੱਥੇ ਪਹੁੰਚ ਕਰਨਗੇ, ਪਹੁੰਚ ਕਰਕੇ ਜੋ ਵੀ ਸੰਘਰਸ਼ ਕੀਤਾ ਜਾਵੇਗਾ ਵੱਡਾ ਸੰਘਰਸ਼ ਕਰਾਂਗੇ। ਪਰ ਉਹ ਜਿਹੜੇ ਦੋਸ਼ੀ ਨੇ, ਚਾਹੇ ਉਹ ਦੋ ਬੰਦੇ ਹੋਣ, ਤਿੰਨ ਬੰਦੇ ਹੋਣ, ਉਹਨਾਂ ਨੂੰ ਅਸੀਂ ਫਾਂਸੀ ਦੀ ਸਜ਼ਾ ਮੰਗਦੇ ਤਾਂ ਕਿ ਕਿਸੇ ਬੱਚੇ ਨਾਲ ਮੁੜ ਕੇ ਅਜਿਹਾ ਕਾਰਵਾਈ ਨਾ ਪੰਜਾਬ 'ਚ ਹੋਵੇ।
ਕੁੰਬੜਾ ਸਾਹਿਬ, ਤੁਹਾਨੂੰ ਨੀ ਲੱਗਦਾ ਜਿਹੜੇ ਮਕਾਨ ਮਾਲਕ ਨੇ ਉਹ 1000 2000 ਕਿਰਾਏ ਪਿੱਛੇ ਬਿਨਾਂ ਵੈਰੀਫਿਕੇਸ਼ਨ ਦੇ ਉਹਨੂੰ ਰੱਖਦੇ ਨੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਮੈਂ ਕਿਹਾ ਵੀ ਜਿਹੜੇ ਰੱਖਦੇ ਤਾਂ ਲੱਗ ਗਏ, ਪਰ ਜਿਹੜੇ ਸਾਡੇ ਇੱਥੇ ਬੈਠੇ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ ਜਾਂ MC ਹੈ, ਜਿਹੜੇ ਉਹਨਾਂ ਦੇ ਆਧਾਰ ਕਾਰਡਾਂ ਨੂੰ, ਰਾਸ਼ਨ ਕਾਰਡਾਂ ਨੂੰ ਤਸਦੀਕ ਕਰਦੇ ਨੇ, ਆਇਡੈਂਟੀਫਾਈ ਕਰਦੇ ਨੇ, ਕਾਰਵਾਈ ਉਹਨਾਂ ਤੇ ਵੀ ਬਣਦੀ ਹੈ, ਤਾਂ ਕਿ ਉਹ ਵੀ ਭਾਗੀ ਹੈ ਇਸ ਕੰਮਕਾਰ ਦੇ, ਉਹ ਵੀ ਭਾਗੀ ਹੈ।
ਸੋ ਇਸ ਮੁੱਦੇ ਤੇ ਇਹਨਾਂ ਭਈਆਂ ਤੇ ਨਕੇਲ ਕਿਵੇਂ ਕੱਸੀ ਜਾ ਸਕਦੀ ਹੈ ਤੁਹਾਡੇ?
ਦੇਖੋ, ਸਰਕਾਰਾਂ ਕੋਲ ਕੀ ਨਹੀਂ ਹੁੰਦਾ, ਸਰਕਾਰ ਕੀ ਨਹੀਂ ਕਰ ਸਕਦੀ। ਮੇਰੇ ਕਹਿਣ ਤੋਂ, ਤੁਹਾਤੋਂ ਕਹਿਣ ਤੋਂ, ਸਰਪੰਚਾਂ ਦੇ ਕਹਿਣ ਤੋਂ ਭਈਆਂ ਦੇ ਖਿਲਾਫ ਕੋਈ ਨਕੇਲ ਨਹੀਂ ਪੈਣੀ। ਜੇ ਸਰਕਾਰ ਚਾਹੇ, ਸਰਕਾਰ ਚਾਹੇ ਕੀ ਨਹੀਂ ਕਰ ਸਕਦੀ ਸਰਕਾਰਾਂ। ਜਿਵੇਂ ਹੁਣ ਨਹੀਂ ਤਾਂ ਆ ਜਿਹੜਾ ਤੁਸੀਂ ਦੇਖੇ ਰਹੇ ਹੁਣ ਨੇਪਾਲ ਦਾ ਕੀ ਹਾਲ ਹੋਇਆ। ਜੇਕਰ ਇਹ ਨਾ ਲੋਕਾਂ ਨੂੰ ਸਾਂਭਿਆ, ਚਾਹੇ ਉਹ ਪੰਜਾਬ ਦੇ ਹੋਣ, ਹਿਮਾਚਲ ਦੇ ਹੋਣ, ਹਰਿਆਣੇ ਦੇ ਹੋਣ, ਇੱਕ ਦਿਨ ਨੇਪਾਲ ਵਰਗਾ ਹੋ ਜਾਊਗਾ। ਜਿਵੇਂ ਕੁੱਟ-ਕੁੱਟ ਕੇ ਮੰਤਰੀਆਂ ਨੂੰ ਨੰਗੇ ਕਰਕੇ ਇਹਨਾਂ 'ਚ ਨਹਿਰਾਂ 'ਚ ਗੇਰਨਗੇ ਤੇ ਜਿਹੜੇ ਪ੍ਰਧਾਨ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਇਹਨਾਂ ਨੂੰ ਆਪਣਾ ਦੇਸ਼ ਛੱਡਣਾ ਪੈ ਜਾਊਗਾ। ਇਹ ਗੱਲ ਪੰਜਾਬ 'ਚ ਵੀ ਹੋਣ ਵਾਲੀ ਹੈ, ਇੰਡੀਆ 'ਚ ਵੀ ਹੋਣ ਵਾਲੀ ਹੈ, ਜੋ ਨੇਪਾਲ 'ਚ ਹੋਈ ਹੈ।
ਜੋ ਕੇਸ ਤੁਹਾਡਾ ਸੀ ਕੁੰਬੜੇ ਦਾ, ਭਈਆਂ ਦਾ, ਉਸ ਕੇਸ ਦਾ ਅੱਗੇ ਕੁਝ ਬਣਿਆ ਜਾਂ ਉੱਥੇ ਦਬ ਗਿਆ ਉਹ?
ਉਸ ਕੇਸ ਦਾ ਇਸ ਤਰ੍ਹਾਂ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ। ਉਸ ਕੇਸ 'ਚ ਸਰਕਾਰ ਨੇ ਵਾਅਦਾ ਕੀਤਾ ਸੀ, ਜਦੋਂ ਧਰਨਾ ਚੁਕਾਇਆ ਸੀ, ਵੀ ਤੁਹਾਨੂੰ 1-1 ਕਰੋੜ ਰੁਪਈਆ ਜਿਹੜਾ ਹੈਗਾ ਫਾਈਨੈਂਸ਼ਲੀ ਤੌਰ ਤੇ ਮਦਦ ਹੋਊਗੀ, ਮੁੱਖ ਮੰਤਰੀ ਰਿਲੀਫ ਫੰਡ ਚੋਂ ਮਿਲੂਗੇ, ਰੈੱਡ ਕਰਾਸ ਚੋਂ ਮਿਲੂਗੇ, ਇੱਕ ਇੱਕ ਪਰਿਵਾਰ ਦੇ ਬੱਚੇ ਨੂੰ ਨੌਕਰੀ ਦੇਈ ਜਾਊਗੀ। ਨਾ ਸਰਕਾਰ ਨੇ ਨੌਕਰੀ ਦੇਈ, ਨਾ ਇਹਨੂੰ ਕਰੋੜ ਕਰੋੜ ਰੁਪਈਆ ਮਿਲਿਆ। ਬਹੁਤ ਔਖਾ ਮੁਸ਼ਕਲ। ਉਹਨਾਂ 'ਚ ਇੱਕ ਬੱਚਾ ਐਸਸੀ ਸੀ, ਦੂਜਾ ਬੀਸੀ ਸੀ। ਜਿਹੜਾ ਬੀਸੀ ਹੈ ਉਹਨੂੰ ਸਿਰਫ 4 ਲੱਖ ਰੁਪਈਆ ਰੈੱਡ ਕਰਾਸ ਤੋਂ ਮਿਲਿਆ ਤੇ ਬੀਸੀ ਨੂੰ 8.5 ਲੱਖ ਰੁਪਈਆ ਉਹਨੂੰ ਐਸਸੀ ਐਸਟੀ ਤੋਂ ਮਿਲਿਆ ਵੈਲਫੇਅਰ ਫੰਡ ਦਾ, 2 ਲੱਖ ਰੁਪਈਆ ਰੈੱਡ ਕਰਾਸ ਦਾ ਮਿਲਿਆ। ਸਿਰਫ ਦਾ ਸਿਰਫ ਜਦੋਂ ਐਸਡੀਐਮ ਆ ਕੇ ਇੱਥੇ, ਡੀਐਸਪੀ ਸਾਰੇ ਆ ਕੇ ਇੱਥੇ ਹੱਥ ਖੜੇ ਕਰਕੇ ਜਵਾਬ ਦੇ ਗਏ ਵੀ ਜੋ ਫੰਡ ਸੀ ਇਹੀ ਮੁੱਖ ਮੰਤਰੀ ਰਿਲੀਫ ਫੰਡ ਸੀ ਜੋ ਰੈੱਡ ਕਰਾਸ ਦਾ ਹੈ।
ਪਰ ਕੁੰਬੜਾ ਸਾਹਿਬ, ਦੇਖਿਆ ਜਾਂਦਾ ਕਿ ਲਗਾਤਾਰ ਗਿਣਤੀ ਘਟਣ ਦੀ ਬਜਾਏ ਵੱਧਦੀ ਜਾ ਰਹੀ ਹੈ ਭਈਆਂ ਦੀ। ਕਈ ਤਾਂ ਹੁਣ ਪੱਕੇ ਵਸਨੀਕ ਹੀ ਹੋ ਗਏ ਨੇ ਪਿੰਡਾਂ 'ਚ।
ਜਿਹੜੇ ਸਾਡੇ ਸਿਆਸਤਦਾਨ ਨੇ, ਇਹ ਬਹੁਤ ਵੱਡੀ ਹੱਲਾਸ਼ੇਰੀ ਦੇ ਰਹੇ ਨੇ। ਸਿਆਸਤਦਾਨ ਬਹੁਤ ਵੱਡੀ ਹੱਲਾਸ਼ੇਰੀ ਦੇ ਰਹੇ ਨੇ ਤੇ ਦੂਜੇ ਸਾਡੇ ਕਿਸਾਨ ਭਾਈ ਜਿਹੜੇ ਜ਼ਿਮੀਂਦਾਰ ਹੈ। ਹੁਣ 10 ਕਿਸਾਨ ਖਿਲਾਫ ਹੋ ਗਏ ਮੇਰੇ, ਉਹ ਵੀ ਤੁਹਾਡੇ ਰਾਹੀਂ ਸੁਣ ਲੈਣ, ਜਿਹੜੇ ਹਾਰ ਪਾ ਕੇ ਟ੍ਰੇਨਾਂ ਤੋਂ ਕਈ ਵਾਰੀ ਹਾਰ ਪਾ ਕੇ ਲਿਆਉਂਦੇ ਵੀ ਇਹਨਾਂ ਦਾ ਸਵਾਗਤ ਕਰ ਰਹੇ ਜੀ, ਇਹ ਝੋਨਾ ਲਾਉਣ ਵਾਸਤੇ ਬੁਲਾਏ ਆ, ਜੀਰੀ ਲਾਉਣ ਵਾਸਤੇ ਬੁਲਾਏ ਆ, ਪਰ ਉਹੀ ਸਾਡੇ ਬਾਲਾਂ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਰੇਪ ਕਰਨ ਤੱਕ ਪਹੁੰਚ ਗਏ ਜਿਹੜਾ ਦੇ ਹਾਰ ਪਾ ਕੇ ਲਿਆਂਦੇ ਸੀ। ਉਹ ਬੰਦੇ ਜਿਹੜੇ ਸੋਚ ਲੈਣ, ਜਿਹੜੇ ਕਿਸਾਨ ਵੀਰ ਨੇ, ਵੀ ਇਹਨਾਂ ਦਾ ਸਨਮਾਨਿਤ ਕਰਨਾ ਚਾਹੀਦਾ ਜਾਂ ਇਹਨਾਂ ਨੂੰ ਕੱਢਣਾ ਚਾਹੀਦਾ।
ਕੁੰਬੜਾ ਸਾਹਿਬ, ਤੁਸੀਂ ਹਮੇਸ਼ਾ ਜ਼ੁਲਮ ਦੇ ਖਿਲਾਫ ਲੜੇ ਹੋ, ਤੁਸੀਂ ਪੱਕਾ ਮੋਰਚਾ ਲਾਇਆ। ਸੋ ਇਸ ਕੇਸ ਨੂੰ ਲੈ ਕੇ ਤੁਸੀਂ ਪਰਿਵਾਰ ਨਾਲ ਤਾਲਮੇਲ ਕਰਕੇ ਕੋਈ ਅੱਗੇ ਵਿਉਂਤਬੰਦੀ ਘੜੋਗੇ ਅੱਗੇ?
ਅਸੀਂ ਤਾਲਮੇਲ ਕਰਕੇ ਹੈ ਵੀ ਜਦੋਂ ਪਰਿਵਾਰ ਤੱਕ ਅਸੀਂ ਸੰਪਰਕ ਕਰ ਰਹੇ ਹਾਂ, ਸਾਡੀ 2-4 ਬੰਦੇ ਉੱਧਰ ਡਿਊਟੀ ਲਾਈ ਹੈ ਤੇ ਉਹਨਾਂ ਨਾਲ ਕਰਕੇ ਤਾਲਮੇਲ ਅਸੀਂ ਜਿਹੜੇ ਕਮਿਸ਼ਨ ਨੇ ਬੈਠੇ ਨੇ, ਆ ਚਾਈਲਡ ਵੈਲਫੇਅਰ ਵਾਲੇ ਦੱਸੋ ਕੀ ਕਰ ਰਹੇ ਹੈ, ਬੱਚਿਆਂ ਦਾ ਕਮਿਸ਼ਨ ਬਣਾਇਆ, ਕੀ ਕਰ ਰਿਹਾ? ਉਹਨਾਂ ਨੂੰ ਸੋਚ ਚਾਹੀਦਾ ਸੀ ਨੋਟ ਸੁਣ ਲੈਣਾ, ਤਾਂ ਕਿ ਲੋਕਾਂ ਕੋਲ ਜਾਣ ਦੀ ਬਜਾਏ ਲੋਕ ਨਹੀਂ ਇੱਥੇ ਕਮਿਸ਼ਨ ਬੈਠਿਆ ਆ, ਵਣ ਵਿਭਾਗ 'ਚ ਕਮਿਸ਼ਨ ਬੈਠਿਆ, ਚਾਈਲਡ ਵੈਲਫੇਅਰ ਬਾਲ ਸੁਰੱਖਿਆ ਦਾ ਆ ਕਮਿਸ਼ਨ ਬੈਠੀ ਹੈ ਇੱਧਰ ਦੂਜੇ ਪਾਸੇ। ਇਹ ਕਮਿਸ਼ਨ ਕੀ ਕਰ ਰਹੇ ਨੇ?
ਕਮਿਸ਼ਨਾਂ ਨੂੰ ਜਿਹੜਾ ਬੱਚਿਆਂ ਵਾਸਤੇ ਤਾਂ ਬੱਚਿਆਂ ਦੀ ਦੇਖ ਰੇਖ ਕਰੋ। ਅਸੀਂ ਹੁਣ ਇੱਕ ਬੱਚੀ ਦਾ ਜਿਹੜਾ ਬਹੁਤ ਔਖੀ ਇੱਕ ਟਰੇਸ ਕਰਾਈ ਹੈ ਸੁਨਾਮ ਤੋਂ, ਨਾਬਾਲਗ ਬੱਚੀ ਨਾਲ ਕੇਸ ਹੁੰਦਾ ਹੈ, ਗੋਦ 'ਚ ਬੱਚਾ ਹੋ ਜਾਂਦਾ ਨਾਬਾਲਗ ਦੇ, ਬਹੁਤ ਔਖਾ ਇੱਕ ਥਾਣੇ ਦਾ ਕਰਾਓ ਕਰਕੇ ਟਰੇਸ ਕਰਾਉਂਦੇ, ਉਹ ਨਾਰੀ ਨਿਕੇਤਨ ਚੱਕ ਕੇ ਭੇਜਦੀ। ਨਾਰੀ ਨਿਕੇਤਨ ਕਿਹੜਾ ਬੱਚੀ ਸੇਫ ਹੈਗੀ? ਜਦੋਂ ਬੱਚਿਆਂ ਦਾ ਕਿਤੇ ਹਿੱਲਾ ਹੀ ਨਹੀਂ, ਉਹਦੇ ਮਾਪੇ ਨੂੰ ਸਪੁਰਦ ਕਰ ਜਾਣਾ ਚਾਹੀਦਾ। ਜਿਹੜੇ ਵਿੰਗੇ ਟੇਢੇ ਕਾਨੂੰਨ ਬਣਾਏ ਆ, ਕਾਨੂੰਨਾਂ 'ਚ ਸੋਧ ਕਰਨੀ ਚਾਹੀਦੀ ਹੈ ਤੇ ਜਿਹੜੀ ਹੁੰਦੀ ਹਾਲਤ ਬੱਚਿਆਂ ਦੀ ਦੇਖ ਕੇ ਦਰਿੰਦਗੀ, ਤਾਂ ਇਹਨਾਂ ਵਾਸਤੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ।
ਧੰਨਵਾਦ ਜੀ। ਸੋ ਇਸੀ ਮੇਰੇ ਨਾਲ ਐਸਸੀਬੀਸੀ ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਤੇ ਉਹਨਾਂ ਦੀ ਟੀਮ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ, ਕੋਈ ਵੀ ਸਰਕਾਰ ਹੈ, ਉਹ ਚੰਦ ਕੁ ਵੋਟਾਂ ਦੇ ਲਾਲਚ 'ਚ ਭਈਆਂ ਨੂੰ ਇੱਥੇ ਪੰਜਾਬ 'ਚ ਪੱਕੇ ਤੌਰ ਤੇ ਵਸਨੀਕ ਬਣਾ ਰਹੀ, ਉਹਨਾਂ ਦੇ ਵੋਟਾਂ ਬਣ ਗਈਆਂ ਨੇ। ਸੋ ਇਸ ਚੀਜ਼ ਤੇ ਨਕੇਲ ਕੱਸੀ ਜਾਣੀ ਚਾਹੀਦੀ ਤਾਂ ਕਿ ਆਪਣਾ ਜਿਹੜਾ ਪੰਜਾਬ ਹੈ ਉਹ ਸੁਰੱਖਿਅਤ ਮਹਿਸੂਸ ਕਰ ਸਕੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.